ਦੋਸਤੋ, ਆਪਾਂ ਹਲਦੀ ਲਾਈ ਸੀਗੀ ਵੱਟਾਂ ਤੇ, ਤੇ ਹਲਦੀ ਬਹੁਤ ਵਧੀਆ ਚੱਲੀ ਆ, ਜਾਣੀ ਕਿ ਇਹਦੇ 'ਚ ਕੱਖ ਵੀ ਬਹੁਤ ਹੋ ਗਏ ਸੀਗੇ, ਕਿਉਂਕਿ ਮੀਂਹ ਦੇ ਮੌਸਮ ਹੁੰਦੇ ਆ ਇਹਨਾਂ ਦਿਨਾਂ ਦੇ ਵਿੱਚ ਤੇ ਕੱਖ ਹੋ ਜਾਂਦੇ ਆ ਵੀਰ ਕੇ। ਮਲਚਿੰਗ ਵੀ ਕਰੀ ਸੀਗੀ ਪਰਾਲੀ ਦੀ ਆਪਾਂ, ਪਰ ਉਹ ਪਰਾਲੀ ਜਿਹੜੀ ਪੁਰਾਣੀ ਸੀ ਗੱਠਾਂ ਵਾਲੀ, ਉਹ ਤਾਂ ਦੋ ਪਾਣੀਆਂ 'ਚ ਹੀ ਗਲ ਗਈ। ਉਹਦੇ ਵਿੱਚ ਇੱਟ ਸਿੱਟ ਨਿਕਲ ਆਈ ਤੇ ਜੰਤਰ ਹੋ ਗਿਆ ਸੀਗਾ ਵਿੱਚ। ਆਹ ਜੰਤਰ, ਵੈਸੇ ਜੰਤਰ ਦਾ ਇਹਦਾ ਫਾਇਦਾ ਹੋਇਆ ਵੀ ਜਿਹੜੀ ਮੁਰਕ ਉੱਗਰੀ ਸੀ ਵਿੱਚ, ਮੁਰਕ ਨੂੰ ਸਾਰਾ ਖਤਮ ਕਰਤਾ ਇਹ ਜੰਤਰ ਨੇ। ਮੁਰਕ ਹੈ ਨਹੀਂ ਗੀ ਵਿੱਚ ਇਹਦੇ, ਬਹੁਤ ਸਾਫ਼ ਆ। ਜਿਹੜੇ ਹੁਣ ਹੱਥਾਂ ਨਾਲ ਹੀ ਕੱਖ ਨਿਕਲੀ ਜਾਂਦੇ ਆ, ਜਿਹੜਾ ਝੋਨੇ ਵਾਲਾ ਡੀਲਾ ਹੁੰਦਾ ਉਹ ਹੱਥਾਂ ਨਾਲ ਹੀ ਨਿਕਲੀ ਜਾਂਦਾ ਹੁਣ। ਤੇ ਹਲਦੀ ਬਹੁਤ ਸੋਹਣੀ ਨਿਕਲੀ ਆਉਂਦੀ ਹੈ ਵਿੱਚੋਂ। ਇਹਨੂੰ ਹੁਣ ਹੱਥਾਂ ਨਾਲ ਆਪਾਂ ਕੱਢ ਕੇ ਤੇ ਗੋਡੀ ਪਾ ਦਿਆਂਗੇ ਵਿੱਚ। ਆਪਣੇ ਗੰਨੇ ਵੀ ਲਾਏ ਸੀਗੇ, ਆ ਗੰਨੇ ਵੀ ਖੜੇ ਆ, ਇੱਕ ਇੱਕ ਖਾਲੀ ਸੰਨ ਛੱਡ ਕੇ ਆਪਾਂ ਗੰਨੇ ਲਾਏ ਸੀਗੇ ਤੇ ਗੰਨੇ ਵੀ ਵਿੱਚ ਹੋਈ ਜਾਂਦੇ ਆ ਤਿਆਰ। ਤੇ ਹਲਦੀ ਬਹੁਤ ਵਧੀਆ ਆ, ਦੇਖ ਸਕਦੇ ਹੋ ਤੁਸੀਂ। ਜਿਹੜੀ ਅਸੀਂ ਮਲਚਿੰਗ ਕੀਤੀ ਸੀਗੀ ਉਹ ਤਾਂ ਇੰਨੀ ਨਹੀਂ ਕਾਮਯਾਬ ਹੋਈਗੀ, ਜਿਹੜੀ ਰੱਬ ਨੇ ਕਰੀ, ਕੁਦਰਤ ਨੇ ਕਰੀ ਆ, ਜਿਵੇਂ ਜੰਤਰ ਹੋ ਗਿਆ ਵਿੱਚ, ਘਾਹ ਹੋ ਗਿਆ, ਉਹ ਮਲਚਿੰਗ ਨੇ ਹਲਦੀ ਨੂੰ ਬਹੁਤ ਵਧੀਆ ਰੂਪ ਦਿੱਤਾ। ਕਿਉਂਕਿ ਪਹਿਲੀ ਵਾਰ ਲਾਈ ਸੀਗੀ ਆਪਾਂ, ਪਹਿਲਾਂ ਹਲਦੀ ਕਦੇ ਨਹੀਂ ਲਾਈ ਤੇ ਆ ਵਧੀਆ ਹਲਦੀ ਹੋ ਗਈ। ਹੁਣ ਦੁਪਹਿਰ ਆਪਦੇ ਜੋਬਨ ਤੇ ਆ ਤੇ ਕੱਖ ਕੱਢਦੇ ਆ ਤੇ ਸਾਡੇ ਵੀ, ਮੇਰਾ ਵੀ ਸਾਹ ਚੜਿਆ ਪਿਆ। ਆ ਦੇਖ ਸਕਦੇ ਆ ਤੁਸੀਂ, ਦੋ ਦਿਨਾਂ ਦੇ ਵਿੱਚ ਹੌਲੀ ਹੌਲੀ ਆਪਾਂ ਕੱਢ ਦਿਆਂਗੇ ਕੱਖ। ਇੰਨਾ ਕੁ ਆਪਾਂ ਸਾਫ਼ ਕਰਤਾ, ਕੱਖ ਵੀ ਪੂਰੇ ਸੁੱਖ ਨਾਲ ਢੇਰ ਲੱਗਿਆ ਪਿਆ। ਤੇ ਇੱਥੇ ਆਪਾਂ ਲਾਇਆ ਅੰਬ ਦਾ ਬੂਟਾ ਇੱਕ ਇੱਧਰ, ਤੇ ਇਹ ਜਿੱਥੇ ਦਾਤੀ ਪਈ ਹੈ ਇੱਥੇ ਆਪਾਂ ਲਾਵਾਂਗੇ ਹੁਣ ਇੱਕ ਹੋਰ ਕੜੀ ਪੱਤਾ। ਇਹ ਜੰਤਰ ਦੇ ਇੱਧਰਲੇ ਮੁੱਢ 'ਚ ਲਾਵਾਂਗੇ ਆਪਾਂ ਇੱਕ ਆਲ ਸਵੀਟਸ ਆਉਂਦਾ ਆ, ਆਲ ਸਪਾਈਸਸ, ਜਿਹੜੇ ਉਹਦੇ 'ਚ ਮਸਾਲਿਆਂ ਦੇ ਸਵਾਦ ਹੁੰਦੇ ਪੱਤਿਆਂ 'ਚ, ਕਾਲੀ ਮਿਰਚ ਤੇ ਹੋਰ ਪਤਾ ਨਹੀਂ ਕੀ ਕੀ ਮਸਾਲਿਆਂ ਦੇ ਸਵਾਦ ਵਿੱਚ ਹੁੰਦੇ ਆ ਉਹ ਪੱਤਿਆਂ ਦੇ। ਉਹ ਆਪਣੇ ਬੂਟੇ ਲਿਆ ਕੇ ਰੱਖੇ ਪਏ ਆ, ਉਹ ਲਾਵਾਂਗੇ ਇੱਥੇ। ਟੋਏ ਕਰ ਦਿਆਂਗੇ ਹੁਣ ਤੇ ਸ਼ਾਮ ਨੂੰ ਆਪਾਂ ਲਾ ਦਿਆਂਗੇ ਉਹ। ਮਿਹਨਤ ਹੁੰਦੀ ਹੈ ਇਹਨਾਂ ਕੰਮਾਂ ਤੇ, ਜਦੋਂ ਆਪਾਂ ਘੋਲ ਕਰ ਜਾਂਦੇ ਹਾਂ ਉਦੋਂ ਕੱਖ ਵੀ ਵੈਸੇ ਹੋ ਜਾਂਦੇ ਆ, ਪਰ ਮਿਹਨਤ ਨਾਲ ਮਿਹਨਤ ਦਾ ਫਲ ਮਿਲਦਾ ਹੀ ਆ। ਹਲਦੀ ਬਹੁਤ ਵਧੀਆ ਖੜੀ ਆ। ਧੰਨਵਾਦ ਦੋਸਤੋ।